ਦੇਖੋ, ਅੱਜ ਅ, ਮੈਂ ਰਮੇਸ਼ ਜੀ ਔਰ ਸਪਨਾ ਸ਼ਰਮਾ ਜੀ, ਉਹਨਾਂ ਦੇ ਮੈਸੇਜ, ਉਹਨਾਂ ਦੇ ਰੈਜ਼ੀਡੈਂਸ ਤੇ ਆਏ ਹਾਂ ਔਰ ਮੈਨੂੰ ਇਹਨਾਂ ਦਾ ਫੋਨ ਵੀ ਆਇਆ ਸੀਗਾ ਕਿ ਸਾਡੇ ਕੋਈ ਇਹਨਾਂ ਦੇ ਲੱਗੇ ਆ ਸ਼ਰੇ ਸ਼ੁਰੇ। ਤੇ ਕੱਲ ਰਾਤ ਦਾ ਇਨਸੀਡੈਂਟ ਆ, Gurdaspur ਸਿਟੀ ਥਾਣੇ ਦੇ ਬਾਹਰ ਇੱਕ ਬਲਾਸਟ ਹੋਇਆ ਸੀ ਔਰ ਮੇਰੇ ਖਿਆਲ ਸਾਢੇ ਕੁ ਸੱਤ ਦਾ ਟਾਈਮ ਸੀਗਾ ਸ਼ਾਇਦ, ਸਾ- ਸਾਢੇ ਸੱਤ ਅੱਠ ਵਜੇ ਦੇ ਲਾ- ਆਸ-ਪਾਸ, ਔਰ ਇਹ ਉੱਥੋਂ ਪੈਦਲ ਜਾ ਰਹੇ ਸੀਗੇ। ਦੋ ਲੇਡੀਜ਼ ਉੱਥੇ ਹੋਰ ਸੀ, ਇੱਕ ਜੈਂਟ ਸੀਗਾ ਔਰ ਇਹਨਾਂ ਦੇ ਬਹੁਤ ਜ਼ਿਆਦਾ ਇੰਜਰੀਜ਼ ਨੇ। ਜਿਹੜੀਆਂ ਦੋ ਲੇਡੀਜ਼ ਆ ਉਹਨਾਂ ਦੇ ਵੀ ਹੈ ਔਰ ਜਿਹੜਾ ਉਹ ਜੈਂਟ ਸੀਗਾ ਉਹਦੇ ਅੱਖ ਬਿਲਕੁਲ ਹੀ ਡੈਮੇਜ ਹੋ ਗਈ ਆ ਔਰ ਉਹ ਪਹਿਲਾਂ ਡਾਕਟਰ ਢਿੱਲੋਂ ਦੇ ਗਏ ਆ, ਫਿਰ ਉਹ ਕੇਡੀ ਦੇ ਗਏ ਔਰ ਉਸ ਤੋਂ ਬਾਅਦ ਕੇਡੀ ਸਿੰਘ ਤੋਂ ਬਾਅਦ ਮੈਂ ਕਿਹਾ ਪੀਜੀਆਈ ਗਏ ਆ, ਚੰਡੀਗੜ੍ਹ ਰੈਫਰ ਉਹਨਾਂ ਨੂੰ ਕੀਤਾ ਆ। ਔਰ ਸਵੇਰ ਦੀ ਇਹ ਚੀਜ਼ ਅ, ਜਾਣਨ ਦੀ ਕੋਸ਼ਿਸ਼ ਕਰ ਰਹੇ ਸੀਗੇ ਔਰ ਜਦੋਂ ਪੁਲਿਸ ਉੱਥੇ ਇਨਸੀਡੈਂਟ ਵਾਪਰਦਾ ਆ ਤੇ ਇਹਨਾਂ ਨੂੰ ਇੱਥੇ ਇਹਨਾਂ ਦੇ ਘਰ ਪੁਲਿਸ ਛੱਡ ਕੇ ਜਾਂਦੀ ਕਿ ਉਹ ਗੱਡੀ ਦਾ ਟਾਇਰ ਫਟ ਗਿਆ ਔਰ ਬਜਰੀ ਦਾ ਟਰੱਕ ਸੀਗਾ ਤੇ ਜਿਹਦੇ ਕਾਰਨ ਇਹਨਾਂ ਦੇ ਅ, ਇਹਨਾਂ ਦਾ ਟ੍ਰੀਟਮੈਂਟ ਕਰਾ ਲਓ, ਉਹ ਛੱਡ ਕੇ ਚਲੇ ਜਾਂਦੇ ਆ। ਔਰ ਜਦੋਂ ਮੇਰੀ ਇਹਨਾਂ ਨਾਲ ਗੱਲ ਹੋਈ, ਥੋੜ੍ਹੇ ਥੋੜ੍ਹੇ ਰਿਊਮਰਸ ਆਏ ਕਿ ਨਹੀਂ, ਇਹ ਟਰੱਕ ਨਹੀਂ ਆ, ਇਹ ਗ੍ਰਨੇਡ ਅਟੈਕ ਆ। ਔਰ ਜਦੋਂ ਉਹ ਗੱਲ ਸਾਰੀ ਘੋਖਦੇ ਰਹੇ, ਅਫਸਰਾਂ ਨਾਲ ਵੀ ਗੱਲ ਹੋਈ ਮੇਰੀ, ਉਹ ਵੀ ਉਦੋਂ ਤੱਕ ਇਹੀ ਕਹਿ ਰਹੇ ਸੀਗੇ ਕਿ ਇਹ ਪਤਾ ਨਹੀਂ ਚੱਲ ਰਿਹਾ ਕਿ ਕਿਹੜਾ ਅਟੈਕ ਆ। ਪਰ ਹੁਣ ਜਦੋਂ ਅਹ, ਮੈਂ ਇਹਨਾਂ ਦੇ ਘਰੇ ਆਇਆ ਪਤਾ ਲੈਣ, ਇਹਨਾਂ ਦਾ ਟੈਲੀਫੋਨ ਆਇਆ ਸੀ ਕਿ ਘਰੇ ਆਇਓ, ਮੈਂ ਜਦੋਂ ਆਇਆ ਤੇ ਮੈਂ ਆਂਟੀ ਦੇ ਦੇਖਿਆ ਕਿ ਇਹਨਾਂ ਦੇ ਮੈਕਸਿਮਮ ਮਿਨੀਮਮ ਪੰਜਾਹ ਦੇ ਆਸ-ਪਾਸ ਜਿਹੜੇ ਆ ਇੰਜਰੀਜ਼ ਨੇ, ਜਿਹੜੇ ਸ਼ਰੇ ਲੱਗੇ ਹੋਏ ਆ। ਔਰ ਇਹ ਕੋਈ ਬਜਰੀ ਵਾਲਾ ਅਟੈਕ ਨਹੀਂ, ਇਹ ਗ੍ਰੇਨੇਡ ਅਟੈਕ ਆ। ਔਰ ਮੈਂ ਤੁਹਾਨੂੰ ਆ ਇਹਨਾਂ ਦੇ ਆ ਦੋਨੋਂ ਪੈਰ ਦੇਖੋ, ਆ ਇਹਨਾਂ ਦੀ ਲੱਤ ਤੇ ਵੀ ਮੇਰੇ ਖਿਆਲ ਇੱਧਰ ਵੀ ਮੈਂ ਕਹੂੰਗਾ ਕਿ ਕਵਰ ਕਰਿਓ, ਇੱਧਰਲਾ ਸਾਈਡ ਆ, ਆ ਦੇਖੋ, ਬਹੁਤ ਜ਼ਿਆਦਾ ਸਾਰੀ ਲੱਤ ਭਰੀ ਹੋਈ ਹੈ, ਸਾਰੀ ਸਾਰੀ ਥਾਈਜ਼ ਉੱਪਰ ਆ ਚੀਜ਼ਾਂ, ਬੈਕ ਸਾਰੀ।
ਉੱਪਰ ਤੱਕ ਭਰਿਆ।
ਉਹ ਮੈਂ ਤੁਹਾਨੂੰ ਪਿਕਸ ਵੀ ਦਿਖਾਉਣਾ, ਮੋਬਾਈਲ ਦੇ ਵਿੱਚ ਖਿੱਚੀਆਂ ਨੇ ਜਿੰਨੀਆਂ ਖਿੱਚੀਆਂ ਗਈਆਂ। ਔਰ ਮੈਂ ਇਹ ਸਮਝਦਾ ਕਿ ਇਹ ਜਿਹੜੀ ਪ੍ਰੈਜ਼ੈਂਟ ਸਰਕਾਰ ਆਮ ਆਦਮੀ ਪਾਰਟੀ, ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹ ਗ੍ਰਨੇਡ ਚੱਲਣ ਵਾਲੀ, ਰਾਕਟ ਲਾਂਚਰ ਚੱਲਣ ਵਾਲਾ ਜਿਹੜਾ ਸਿਸਟਮ ਚੱਲਿਆ ਹੋਇਆ ਔਰ ਉਹ ਉਹਦੇ ਤੇ ਨਾਥੀ ਕੋਈ ਨਹੀਂ ਪਾ ਰਹੀ, ਸੁੱਤੀ ਪਈ ਆ ਸਰਕਾਰ। ਮੁੱਖ ਮੰਤਰੀ ਪੰਜਾਬ ਜਿਹੜਾ ਉਹ ਗੁਰਦਾਸਪੁਰ ਆਇਆ ਹੋਇਆ ਤੇ ਉਹਦੇ ਆਉਣ ਤੋਂ ਪਹਿਲਾਂ ਇੱਥੇ ਗ੍ਰੇਨੇਡ ਅਟੈਕ ਹੋ ਰਿਹਾ ਔਰ ਅਜੇ ਤੱਕ ਇਸ ਚੀਜ਼ ਦੇ ਉੱਤੇ ਕੋਈ ਕਲੈਰੀਫਾਈ ਨਹੀਂ ਪੁਲਿਸ ਕਰ ਰਹੀ ਕਿ ਇਹ ਗ੍ਰੇਨੇਡ ਅਟੈਕ ਆ ਕਿ ਇਹ ਟਾਇਰ ਫਟਿਆ। ਮੈਂ ਪੁਲਿਸ ਦੀ ਜਾਂਚ ਕਰ ਲਈ ਤੇ ਇਹ ਸਰਕਾਰ ਦੀ ਨੀਂਦ ਖੋਲ੍ਹਣ ਵਾਸਤੇ ਗੱਲ ਦੱਸ ਦਿੰਦਾ। ਪਹਿਲਾਂ ਮੈਂ ਤੁਹਾਨੂੰ ਆਹ ਫੋਟੋ ਦਿਖਾਉਣਾ ਜਿਹੜੀ ਪੋਸਟ ਪਾਈ ਗਈ ਆ ਕਿੰਗ ਕਿੰਗ ਸ਼ੂਟਰਸ ਤਿੰਨ ਸੌ ਦੋ ਦੇ ਉੱਤੇ ਆਹ ਪੋਸਟ ਪਾਈ ਗਈ ਹੈ। ਇਹ ਤੁਸੀਂ ਕਲੋਜ਼ ਕਰਕੇ ਦਿਖਾਓ, ਜਿਹਦੇ ਚ ਉਹਨਾਂ ਜ਼ਿੰਮੇਵਾਰੀ ਲਈ ਆ ਕਿ ਇਹ ਗ੍ਰਨੇਡ ਅਟੈਕ ਜਿਹੜੇ ਆ ਅ, ਅੱਗੇ ਤੋਂ ਵੀ ਰੈਗੂਲਰ ਜਿਹੜੇ ਆ ਇਹ ਚੱਲਦੇ ਰਹਿਣਗੇ। ਔਰ ਫਿਰ ਉਸ ਤੋਂ ਬਾਅਦ ਇਹੀ ਪੋਸਟ ਦੇ ਨਾਲ ਉਹਨਾਂ ਨੇ ਜਿਹੜਾ ਗ੍ਰਨੇਡ ਨਾਲ ਅਟੈਕ ਕੀਤਾ ਉਹਦੀ ਫੋਟੋ ਵੀ ਪਾਈ ਆ। ਇਹ ਵੀ ਜ਼ਰੂਰ ਦਿਖਾਓ ਕਿ ਇਹ ਬਲੂ ਕਲਰ ਦਾ, ਨੀਲੇ ਰੰਗ ਦਾ ਜਿਹੜਾ ਗ੍ਰਨੇਡ ਹੈ। ਔਰ ਹੁਣ ਮੈਂ ਤੁਹਾਨੂੰ ਦਿਖਾਉਣਾ ਜਿਹੜਾ ਇਹਨਾਂ ਦੇ ਸਿਰ ਦੇ ਵਿੱਚੋਂ ਨਿਕਲਿਆ। ਆ ਦੇਖੋ, ਮੈਂ ਤੁਹਾਨੂੰ ਮੋਬਾਈਲ ਦਾ ਵਾਲਾ ਵੀ ਦਿਖਾਉਣਾ ਤੇ ਇਹ ਵੀ ਦਿਖਾਉਣਾ ਕਿ ਆਹ ਗ੍ਰਨੇਡ ਹੈ ਤੇ ਆਹ ਉਹ ਜਲਿਆ ਹੋਇਆ ਉਹਦਾ ਪੀਸ ਇਹਨਾਂ ਦੇ ਸਿਰ ਚੋਂ ਨਿਕਲਿਆ। ਔਰ ਸਟਿਲ we are saying ਕਿ ਇਹ ਗ੍ਰਨੇਡ ਅਟੈਕ ਨਹੀਂ ਆ, ਇਹ ਚੀਜ਼ ਕੋਈ ਕੋਈ ਗੰਡਾ ਬੰਬ ਨਹੀਂ ਚੱਲਿਆ ਕਿ ਜਿਹੜਾ ਅਸੀਂ ਲੁਕਾ ਰਹੇ ਆ ਕੋਈ। ਇਹ ਮੇਰੇ ਖਿਆਲ ਨਾਲ ਬੜੀ ਬਦਕਿਸਮਤੀ ਦੀ ਗੱਲ ਆ ਕਿ ਅਜੇ ਤੱਕ ਇਹ ਐਫ ਆਈ ਆਰ ਨਹੀਂ ਲਾਂਚ ਹੋਈ ਔਰ ਸਾਰੀ ਪ੍ਰਸ਼ਾਸਨ ਨੇ ਆ ਕੇ ਇਸ ਗੱਲ ਦੀ ਪਬਲਿਕ ਨੂੰ ਜਾਣਕਾਰੀ ਨਹੀਂ ਦਿੱਤੀ। ਔਰ ਜਿਹੜੇ ਜੇ ਹੁਣ ਆ ਚੱਲੇ ਹਸਪੀਟਲ ਲੈ ਕੇ, ਔਰ ਮੇਰੇ ਕਿਸੇ ਸੀਨੀਅਰ ਆਫੀਸਰ ਦੇ ਨਾਲ ਗੱਲ ਹੋਈ ਆ ਪੁਲਿਸ ਡਿਪਾਰਟਮੈਂਟ 'ਚ, ਉਹਨਾਂ ਨੇ ਕਿਹਾ ਕਿ ਇਹ ਇਹਨਾਂ ਨੂੰ ਤੁਰੰਤ ਲੈ ਕੇ ਜਾਓ, ਇਹਦੇ ਨਾਲ ਜਿਹੜੇ ਆ ਜ਼ਹਿਰ ਫੈਲ ਜਾਂਦਾ ਬਾਡੀ 'ਚ, ਇਹ ਗ੍ਰਨੇਡ ਦਾ ਜਿਹੜਾ ਅਟੈਕ ਹੁੰਦਾ। ਹੁਣ ਇਹ ਬਾਡੀ ਇਹਨਾਂ ਨੂੰ ਉੱਥੇ ਹਸਪੀਟਲ ਲੈ ਕੇ ਚੱਲੇ ਆ ਔਰ ਮੇਰੇ ਖਿਆਲ ਇਹ ਬਹੁਤ ਮੁਸ਼ਕਲ ਦੇ ਨਾਲ ਆ ਚੇਅਰ ਤੇ ਚੁੱਕ ਕੇ ਲਿਆਂਦਾ। ਜੇ ਤੁਸੀਂ ਇਹਨਾਂ ਦੇ ਹਾਲਾਤ ਵੇਖੋ ਨਾ, ਜੇ ਦੱਸ ਨਹੀਂ ਸਕਦੇ, ਹਸਪੀਟਲ ਜਾ ਕੇ ਤੁਸੀਂ ਜ਼ਰੂਰ, ਮੈਂ ਕਹਿੰਦਾ, ਦੇਖਿਓ ਜਦੋਂ ਉਹ ਡਾਕਟਰ ਇਹਨਾਂ ਦਾ ਟ੍ਰੀਟਮੈਂਟ ਕਰਨਗੇ। ਸ਼ਰੇਆਮ ਦੇਖ ਰਿਹਾ, ਮੈਂ ਤੁਹਾਨੂੰ ਫੋਟੋਆਂ ਦਿਖਾਉਣਾ ਇਹਨਾਂ ਦੀਆਂ। ਇੱਕ ਅੰਨਾ ਬੰਦਾ ਵੀ ਦੱਸ ਸਕਦਾ ਕਿ ਗ੍ਰਨੇਡ ਅਟੈਕ ਆ।
ਉਹ ਪੁਲਿਸ ਤੇ ਭਾਈ ਟਾਇਰ ਕਹਿਣ ਦੀ ਫਟਿਆ ਕੋਈ।
ਪੁਲਿਸ ਦੀ ਕਹਿਣ ਦੀ ਕਿਹੜੀ ਗੱਲ ਆ, ਟਾਇਰ ਫਟਿਆ, ਫਿਰ ਉਹ ਟਾਇਰ ਤੇ ਬਜਰੀ ਕਿੱਥੇ ਚਲ ਗਈ ਸੜਕ ਤੋਂ? ਕੋਈ ਲੈ ਗਿਆ ਚੁੱਕ ਕੇ?
ਟਰੱਕ ਕਿੱਥੇ ਚਲਾ ਗਿਆ?
ਜਿਹੜਾ ਪੀਸ ਨਿਕਲਿਆ ਹੈ ਇਹ ਸਿਰ ਚੋਂ, ਉਹ ਗ੍ਰਨੇਡ ਦਾ ਪੀਸ ਇਹ ਇਹ ਕਿੱਥੇ ਆ ਗਿਆ ਇਹਨਾਂ ਦੇ ਸਿਰ ਚੋਂ? ਆਹ ਦੇਖ, ਹਾਂ, ਤੁਹਾਨੂੰ ਕੁਝ ਫੋਟੋ ਸ਼ੇਅਰ ਕਰਨਾ। ਆਹ ਦੇਖ, ਆਹ ਲੱਤ ਦਿਖਾਓ, ਇਹ ਬਜਰੀ ਦੇ ਮਾਰਕ ਨੇ। ਇਹ ਜਦੋਂ ਗ੍ਰਨੇਡ ਚੱਲਦਾ, ਉਹਦੇ ਚ ਹੀਟ ਪ੍ਰੋਡਿਊਸ ਹੁੰਦੀ ਆ ਉਹਨਾਂ ਦੀ ਬਾਡੀ ਦੇ ਵਿੱਚ। ਇਹ ਦੇਖੋ, ਸ਼ੇਕ ਹੋਏ ਪਏ, ਸੜ ਕੇ ਜਲੀ ਹੋਈ ਆ ਬਾਡੀ। ਆਹ ਦੇਖੋ, ਇਹ ਆਹ ਦੇਖੋ, ਆ ਉਹਨਾਂ ਦੀ ਬੈਕ ਆ, ਕੁਝ ਜਿਹੜੇ ਮੈਂ ਲੈ ਸਕਿਆ ਫੋਟੋ। ਇਹ ਆਹ ਦੇਖੋ ਉਹਨਾਂ ਦੀ ਬੈਕ, ਆਹ ਦੇਖੋ, ਆਹ ਦੇਖੋ, ਮਤਲਬ ਕੀ ਹਾਲਾਤ ਨੇ। And still we are saying ਕਿ ਗ੍ਰਨੇਡ ਅਟੈਕ ਨਹੀਂ ਆ। ਸੋ ਮੇਰੀ ਇਹ ਪ੍ਰਸ਼ਾਸਨ ਨੂੰ ਗੁਜ਼ਾਰਿਸ਼ ਵੀ ਆ ਕਿ ਇਹ immediately F I R launch ਕੀਤੀ ਜਾਵੇ ਔਰ ਇਹਨਾਂ ਦਾ ਜਿਹੜਾ ਟ੍ਰੀਟਮੈਂਟ ਅਸੀਂ ਕਰਾਉਣ ਲੱਗੇ ਹਾਂ। ਤੇ ਇਸ ਤਰੀਕੇ ਦੇ ਨਾਲ ਤੁਸੀਂ ਅੱਜ ਇਸ ਗੱਲ ਨੂੰ ਅਸੀਂ ਡਿਨਾਈ ਕਰ ਦਈਏ ਕਿ ਨਹੀਂ ਜੀ, ਇਹ ਗ੍ਰਨੇਡ ਅਟੈਕ ਨਹੀਂ ਆ, ਤੇ ਉਹ ਕੱਲ ਨੂੰ ਫਿਰ ਦਸ ਦਿਨ ਨੂੰ ਫਿਰ ਚਲਾ ਦੇਣਗੇ ਕਿ ਪੁਲਿਸ ਤੇ ਇਹੀ ਕਹਿ ਦਿੰਦੀ ਆ ਕਿ ਗ੍ਰਨੇਡ ਅਟੈਕ ਨਹੀਂ ਆ। So if they have verified, ਜੇ ਉਹਨਾਂ ਵੈਰੀਫਾਈ ਕਰ ਲਿਆ, ਇਮੀਡੀਏਟਲੀ ਜਿਹੜੀ ਆ ਇਹ ਐਫ ਆਈ ਆਰ ਲਾਂਚ ਕਰਨ। ਔਰ ਨਹੀਂ ਜੇ ਫਿਰ ਵੀ ਕਿਤੇ ਕੋਈ ਇਹਨਾਂ ਨੂੰ ਸਰਕਾਰ ਨੂੰ ਆਪਣੀ ਨਮੋਸ਼ੀ ਆਉਂਦੀ ਆ ਇਹਦੇ 'ਚ, ਤੇ ਐਫ ਆਈ ਆਰ ਤੇ ਮੈਂ ਹੀ ਕਰਾ ਕੇ ਰਵਾਂਗੇ। ਔਰ ਇਹ ਭੁਲੇਖਾ ਕੱਢਦੇ ਭਗਵੰਤ ਮਾਨ ਆਪਦੀਆਂ ਨਜ਼ਰਾਂ ਚੋਂ ਕਿ ਮਤਲਬ ਜਿੱਥੇ ਮਰਜ਼ੀ ਗ੍ਰਨੇਡ ਪੰਜਾਬ 'ਚ ਚੱਲਣਗੇ ਤੇ ਅਸੀਂ ਚੁੱਪ ਰਵਾਂਗੇ। ਜਿਹੜੇ ਸ਼ਹਿਰ 'ਚ ਮੁੱਖ ਮੰਤਰੀ ਸਾਹਿਬ ਤੁਸੀਂ ਆ ਰਹੇ, ਉੱਥੇ ਗ੍ਰਨੇਡ ਅਟੈਕ ਹੋ ਰਹੇ ਆ, still you are mum on this issue. ਕੋਈ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਸਰਕਾਰ ਨੂੰ, ਬਿਲਕੁਲ ਸ਼ਰਮ ਲਾਹੀ ਹੋਈ ਆ। ਔਰ ਮੇਰੇ I am very sorry to say, ਮੈਂ ਇਹ ਜਿਹੜੇ ਕੁਛ ਜਿਹੜੇ ਜਿਹੜੀ ਜ਼ਿੰਮੇਵਾਰੀ ਲਈ ਆ, ਇਹ ਮੈਂ ਇੱਕ ਪੰਜਾਬ ਦਾ ਮੀਡੀਆ ਦਾ ਗਰੁੱਪ ਬਣਿਆ ਹੋਇਆ ਜਿਹਦੇ 'ਚ ਆਲਮੋਸਟ ਸਾਰੇ ਨੈਸ਼ਨਲ ਚੈਨਲ ਵੀ ਨੇ ਔਰ ਵਿਦਆਊਟ Quoting any name of the channel, ਮੈਂ ਬਹੁਤ ਜਾਣਿਆਂ ਨੂੰ ਇਹ ਭੇਜੀਆਂ। ਬੜੀ ਸ਼ਰਮਨਾਕ ਗੱਲ ਹੈ ਕਿ ਉਹ ਉਹਨਾਂ ਨੇ ਵੀ ਇਸ ਚੀਜ਼ ਨੂੰ ਕਵਰ ਨਹੀਂ ਕੀਤਾ ਔਰ ਉਹਨਾਂ ਨੇ ਬਿਲਕੁਲ ਚਲਾਇਆ ਹੀ ਨਹੀਂ। ਇੰਨੀ ਮਤਲਬ ਸਰਕਾਰ ਪਾਵਰਫੁਲ ਹੋ ਗਈ ਕਿ ਮੀਡੀਆ ਨੂੰ ਇੰਨਾ ਕੁ ਨੱਪਤਾ ਹੋਇਆ ਕਿ ਕੋਈ ਬੋਲ ਕੇ ਰਾਜੀ ਨਹੀਂ ਹੈ। ਕਿਸੇ ਦੇ ਘਰ ਤੇ ਜਦੋਂ ਗ੍ਰਨੇਡ ਚੱਲੇਗਾ, ਚੱਲ ਹੀ ਰਹੇ ਚੱਲੇਗਾ ਕਿ ਜਦੋਂ ਆਪਣੇ ਘਰ ਤੇ ਚੱਲੇਗਾ ਫਿਰ ਅਸੀਂ ਬੋਲਣਾ, ਤੇ ਕਿਸੇ ਦੇ ਘਰ ਚੱਲੇਗਾ, ਪੰਜਾਬ ਦੇ ਸਾਰੇ ਆਪਣੇ ਪਰਿਵਾਰ ਆ, ਰਾਜਨੀਤੀ ਅੱਡ ਜਗ੍ਹਾ ਆ, ਪਰ ਜੇ ਅੱਜ ਮਾਹੌਲ ਪੰਜਾਬ ਦਾ ਖਰਾਬ ਹੋ ਰਿਹਾ ਤੇ ਅਸੀਂ ਚੁੱਪ ਬੈਠੇ ਆ। ਮੈਂ ਸਵੇਰ ਦਾ ਇਸ ਇਸ਼ੂ ਦੇ ਉੱਤੇ ਇਹਨੂੰ ਮੈਂ ਕਲੈਰਿਟੀ ਲਿਆ ਰਿਹਾ ਸੀਗਾ, ਜਦੋਂ ਇਹ ਸਾਰਾ ਉਹਨਾਂ ਦੀ ਬਾਡੀ ਦੇਖੀ ਆ, ਆਹ ਪੀਸ ਜਿਹੜੇ ਮਿਲੇ ਆ, ਔਰ ਫਿਰ ਮੈਂ ਆ ਕੇ ਤੇ ਇਹ ਲਾਈਵ ਹੋਇਆ ਤੇ ਪ੍ਰੈਸ ਦੇ ਸਾਹਮਣੇ ਆਇਆ। ਔਰ ਮੈਂ ਇਹ ਚਾਹਾਂਗਾ ਕਿ ਐਸਐਸਪੀ ਸਾਹਿਬ ਨੂੰ ਤੁਸੀਂ ਇਸ ਤੋਂ ਬਾਅਦ ਉਹਨਾਂ ਦੇ ਵੀ ਵਰਸ਼ਨ ਲਓ। ਅਗਰ ਥੋੜੀ ਬਹੁਤੀ ਵੀ ਢਿੱਲ ਰਹੀ, ਕੱਲ ਸਵੇਰ ਤੱਕ ਇੱਟ ਨਾਲ ਇੱਟ ਸਰਕਾਰ ਦੀ ਖੜਕਾ ਦਿਆਂਗਾ, ਭਾਵੇਂ ਭਗਵੰਤ ਮਾਨ ਸਾਹਿਬ ਹੋਣ, ਭਾਵੇਂ ਜਿਹੜਾ ਮਰਜ਼ੀ ਗੱਲ ਅਗਾੜੀ ਹੋਵੇ, ਇਹ ਪਰਚਾ ਵੀ ਹੋਊਗਾ ਔਰ ਇਹਦੇ ਪੋਤੜੇ ਫੋਲ ਦਿਆਂਗਾ ਸਰਕਾਰ ਦੇ। ਇਹ ਨਹੀਂ ਹੋ ਸਕਦਾ ਕਿ ਤੁਸੀਂ ਬੰਬ ਚੱਲਦੇ ਰਹਿਣ ਤੇ ਤੁਸੀਂ ਆਪ ਦਾ ਮਿੱਟੀ ਕੱਪੜਿਆਂ ਤੋਂ ਝਾੜ ਦਿਓ। ਠੀਕ ਹੈ, ਚੱਲਿਆ ਉਹਨੂੰ ਤੁਸੀਂ ਐਕਸੈਪਟ ਕਰੋ ਔਰ ਜਿਹੜੇ ਕਲਪਰੇਟ ਨੇ ਉਹਨਾਂ ਨੂੰ ਫੜੋ। ਤੇ ਥੋੜਾ ਜਿਹਾ ਮੈਂ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੇ ਮੰਤਰੀਆਂ ਨੂੰ ਖਾਸ ਤੌਰ ਤੇ ਕਹਿਣਾ ਕਿ ਥੋੜਾ ਜਿਹਾ ਆਰਾਮਦਾਇਕ ਦੇ ਵਿੱਚੋਂ ਬਾਹਰ ਨਿਕਲੋ ਤੇ ਪੰਜਾਬ ਦੀ ਥੋੜੀ ਜਿਹੀ ਚਿੰਤਾ ਕਰੋ। ਜਿਹੜੇ ਜੋ ਪਿੱਛੇ ਹੋਇਆ ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ, ਜੋ ਇਲੈਕਸ਼ਨਾਂ ਹੁੰਦੀਆਂ ਤੁਸੀਂ ਕਿੰਨਾ ਲੋਕਾਂ ਨੂੰ ਯੂਜ਼ ਕਰਕੇ ਇਲੈਕਸ਼ਨਾਂ ਲੜਦੇ ਹੋ, ਕਰੋ, ਉਹ ਹਰ ਇੱਕ ਬੰਦੇ ਦੀ ਆਪਣੀ ਫਿਤਰਤ ਆ, ਮੈਂ ਉਸ ਗੱਲ ਤੇ ਨਹੀਂ ਜਾਣਾ ਚਾਹੁੰਦਾ। ਪਰ ਜਿੱਥੇ ਆ ਕੇ ਸਾਡੇ ਇੱਥੇ ਵਸਨੀਕ ਅਨਸੇਫ ਆਪਣੇ ਆਪ ਨੂੰ ਮਹਿਸੂਸ ਕਰਨ, ਜਿੱਥੇ ਆ ਕੇ ਸਾਡੇ ਲੋਕ ਹੀ ਅਨਸੇਫ ਹੋ ਗਏ ਤੇ ਸਰਕਾਰਾਂ ਨੂੰ ਚੱਟਣਾ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਮੁੱਖ ਮੰਤਰੀ ਸਾਹਿਬ, ਤੁਰੰਤ ਇਹ F I R launch S S P ਸਾਹਿਬ ਕਰੋ ਕਰਕੇ ਤੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਨੱਥ ਪਾਈ ਜਾਵੇ। ਆ ਕੱਲ ਵੀ ਮੇਰੇ ਖਿਆਲ ਸਿਰਸੇ ਜਿਹੜਾ ਇਹ ਇਸੇ ਹੀ ਆਈਡੀ ਤੋਂ ਪੋਸਟ ਪਈ ਆ, ਕੱਲ ਸਿਰਸੇ ਵੀ ਇਹ ਜਿਹੜਾ ਚਾੜਿਆ ਅਟੈਕ ਹੋਇਆ ਔਰ ਅੱਜ ਹੁਣੇ ਥੋੜੀ ਦੇਰ ਪਹਿਲਾਂ ਵੀਹ ਮਿੰਟ ਪਹਿਲਾਂ ਫੇਰ ਉਹ ਪੋਸਟ ਚਾੜੀ ਆ ਉਹਨਾਂ ਨੇ। ਸੋ ਇਹ ਮਤਲਬ ਕੰਟੀਨਿਊਸਲੀ ਉਹ ਪੋਸਟਾਂ ਚਾੜ ਰਿਹਾ ਤੇ ਅਸੀਂ ਕਹਿ ਰਹੇ ਹਾਂ ਜੀ ਗ੍ਰੇਨੇਡ ਅਟੈਕ ਨਹੀਂ ਆ। ਸੋ ਮੈਨੂੰ ਲੱਗਦਾ ਕਿ ਪੁਲਿਸ ਨੇ ਵੈਰੀਫਾਈ ਕਰ ਲਿਆ ਹੋਵੇਗਾ ਕਿਉਂਕਿ ਇੰਨੇ ਸਬੂਤ ਵੀ ਸਾਹਮਣੇ ਆ ਗਏ ਆ ਤੇ ਤੁਰੰਤ ਇਹਦੇ ਤੇ ਐਫ ਆਈ ਆਰ ਦੀ ਡਿਮਾਂਡ ਮੰਗ ਕਰਦੇ ਆ। ਔਰ ਨਾਲ ਹੀ ਜਿੰਨੇ ਵੀ ਸਾਡੇ ਪੰਜਾਬ ਦੇ ਵਸਨੀਕ ਖਾਸ ਕਰਕੇ ਉਹਨਾਂ ਦੀ ਸੇਫਟੀ ਦੀ ਅਸੀਂ ਮੰਗ ਕਰਦੇ ਆ ਕਿ ਆਪਣੀ ਨੀਂਦ ਚੋਂ ਜਾਗ ਕੇ ਤੇ ਆਪਣੇ ਲੋਕਾਂ ਦੀ ਬਾਂਹ ਫੜੋ।
ਨੰਗਲ
ਰਾਜਨੀਤੀ ਇਦਾਂ ਨਾ ਕਰੋ ਕਿ ਸੁੱਤੇ ਪਏ ਤੁਸੀਂ ਟਾਈਮ ਨਾਲ ਪੰਜ ਵਜੇ ਤੁਸੀਂ ਆਪਦੇ ਦਰਵਾਜ਼ੇ ਮੁੱਖ ਮੰਤਰੀ ਸਾਹਿਬ ਬੰਦ ਕਰਕੇ ਅੰਦਰ ਵੜ ਜਾਓ ਤੇ ਪੰਜਾਬ ਕੋ ਲੁੱਟ ਕੇ ਲੈ ਜੇ। ਇਦਾਂ ਦਾ ਚੀਫ ਮਿਨਿਸਟਰ ਨਹੀਂ ਸੀ ਸੁਣਿਆ ਪੰਜਾਬੀਆਂ ਨੇ। ਸੋ ਮੇਰੀ ਬੇਨਤੀ ਆ ਕਿ ਜੇ ਸੇਫਟੀ ਆ, ਜੇ ਲੋਕ ਅਨਸੇਫ ਨਹੀਂ ਆ ਤੇ ਪੰਜਾਬ ਹੱਸਦਾ ਵਸਦਾ ਰਹੂਗਾ। ਕਦੀ ਸਰਕਾਰ ਕਿਸੇ ਦੀ ਆਊਗੀ, ਕਦੀ ਕੋਈ ਮੁੱਖ ਮੰਤਰੀ ਬਣੂ, ਤੇ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਮੌਜੂਦਾ ਹਾਲਾਤ ਨੇ ਲਾਅ ਐਂਡ ਆਰਡਰ ਦੇ, ਫਿਰ ਸਰਕਾਰਾਂ ਤੇ ਛੱਡੋ, ਕੋਈ ਬੰਦਾ ਬਾਹਰ ਵੀ ਨਿਕਲਣ ਜੋਗਾ ਜਿਹੜਾ ਨਹੀਂ ਰਹਿਣਾ ਸੜਕਾਂ ਦੇ ਉੱਤੇ। ਆਪਣੇ ਕਾਰੋਬਾਰਾਂ ਤੇ ਅੱਜ ਵੀ ਸੱਤ ਵਜੇ ਦੁਕਾਨਾਂ ਵਧਾ ਕੇ ਲੋਕੀ ਡਰਦੇ ਘਰਾਂ ਨੂੰ ਚਲੇ ਜਾਂਦੇ ਆ। ਸੋ ਮੇਰੀ ਬੇਨਤੀ ਹੈ, ਇਸ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸਮਝੋ।
ਬਾਰ-ਬਾਰ ਅਸੀਂ ਇਸ ਗੱਲ ਨੂੰ ਅਗਾਹ ਤੁਹਾਨੂੰ ਕਰ ਰਹੇ ਹਾਂ, ਵਿਧਾਨ ਸਭਾ 'ਚ ਵੀ ਅਸੀਂ ਤੁਹਾਨੂੰ ਕਹਿੰਦੇ ਹਾਂ, ਪਰ ਤੁਸੀਂ ਪੱਲਾ ਝਾੜ ਦਿੰਦੇ ਹੋ, ਨਹੀਂ ਇਹੋ ਜਿਹਾ ਤੇ ਮਾਹੌਲ ਹੀ ਬਹੁਤ ਵਧੀਆ ਆਹ ਮਾਹੌਲ ਮੈਂ ਤੁਹਾਨੂੰ ਆਪਦੇ ਗੁਰਦਾਸਪੁਰ ਦਾ ਦੱਸ ਰਿਹਾ, ਇਹ ਬਹੁਤ ਸੋਹਣਾ ਮਾਹੌਲ ਆ। ਸੋ ਮੇਰੀ ਬੇਨਤੀ ਆ, ਮੈਂ ਇਹਨਾਂ ਚੀਜ਼ਾਂ ਤੇ ਕੋਈ ਪੋਲਿਟਿਕਸ ਨਹੀਂ ਕਰ ਰਿਹਾ। ਮੈਂ ਸਵੇਰ ਤੋਂ ਲੈ ਕੇ ਇਹਨੂੰ ਵਾਚ ਕਰ ਰਿਹਾ ਸੀਗਾ ਕਿ ਸਥਿਤੀ ਕੀ ਆ ਸਾਰਾ। ਜਦੋਂ ਮੈਨੂੰ ਪਤਾ ਲੱਗਿਆ, ਸਾਰੇ ਸਬੂਤ ਮਿਲੇ ਨੇ, ਫਿਰ ਇਸ ਚੀਜ਼ ਨੂੰ ਮੈਂ ਉਜਾਗਰ ਕੀਤਾ ਆ ਔਰ ਉਮੀਦ ਕਰਦਾ ਕਿ ਇਮੀਡੀਏਟਲੀ ਜਿਹੜੀ ਐਫ ਆਈ ਆਰ ਲਾਂਚ ਹੋ ਕੇ ਪੁਲਿਸ ਆਪਣਾ ਜਿਹੜਾ ਵਰਸ਼ਨ ਉਹ ਦੇ।
ਠੀਕ।